ਲੈ ਕਿਹੜੇ ਵੇਲੇ ਦੀ ਬੜੀਆ, ਮੈਂ ਤਾਂ ਸਮਾਨ ਚੱਕਣ ਲੱਗੀ। ਨਹੀਂ ਨਿਕਲਿਆ ਹੁਣ ਬਾਹਰ, ਅੰਦਰ ਆਉਂਦੀ ਵੜ ਗਈ। ਆਪਾਂ ਕਿੱਥੇ ਕਿਸੇ ਗੁਰਦੁਆਰੇ ਗਏ ਸੀ ਦੇਖਣ?
ਹਾਏ ਨੀ, ਤੂੰ ਤਾਂ ਮੇਰਾ ਨਹਾਉਣਾ ਵੀ ਦੁੱਬਰ ਕਰਤਾ, ਘੰਟਾ ਹੋ ਗਿਆ ਨੀ ਤੈਨੂੰ ਬੋਲਦੀ ਨੂੰ। ਕਦੇ ਤਾਂ ਦਮ ਲੈ ਲਿਆ ਕਰ। ਉਹ ਬੰਟੀ ਭੇਜਿਆ ਹੋਇਆ ਹੈ।
ਬੰਟੀ ਭੇਜਿਆ ਹੋਇਆ ਦਮ ਨਾ ਨਹਾਉਣ ਨੂੰ ਤੈਨੂੰ ਕੀ ਹੋਇਆ ਸੀ? ਤੇਰੇ ਕੀ ਖਾਣ ਲੱਗੀ ਸੀ ਨਹਾਉਣ ਨੂੰ?
ਹਾਏ ਨੀ, ਤਿੰਨ ਘੰਟੇ ਮੈਂ ਭਕਾਈ ਕਰਕੇ ਆ ਗਈ ਆ, ਨਹਾਉਣਾ ਤਾਂ ਹੈਗਾ ਸੀ, ਤੇਰੇ ਵਾਂਗੂ ਤਾਂ ਨਹੀਂ ਚਾਰ ਚਾਰ ਦਿਨ ਨੀ ਨਹਾਉਂਦੀ ਹੈਗੀ।
ਲੈ ਨਹਾਉਣਾ ਤਾਂ ਹੈਗਾ। ਲੈ ਕਿਉਂ ਚਾਰ ਚਾਰ ਦਿਨ ਕਿਉਂ ਨਹੀਂ ਨਹਾਉਂਦੀ? ਕਿਵੇਂ ਮੈਨੂੰ ਬਦਨਾਮ ਕਰਦੀ ਆ? ਬਦਨਾਮ ਨਹੀਂ ਕਰਦੀ ਮੈਨੂੰ।
ਨੀ ਚੰਗਾ ਤੂੰ ਬਹਿ ਜਾ ਜਾ ਕੇ, ਉਹ ਭੇਜਿਆ ਹੋਇਆ ਆਉਂਦਾ ਹੀ ਹੋਊਗਾ ਉਹ।
ਬਹਿ ਜਾ ਕੇ ਭੇਜਿਆ ਹੋਇਆ, ਮੈਨੂੰ ਤਾਂ ਲੱਗਦਾ ਨਹੀਂ। ਨਾ ਤੂੰ ਨਾ ਹਿੱਲੀ ਕਿਸੇ ਪਾਸੇ, ਗਹਾਰੇ ਵਾਂਗੂ ਉੱਥੀ ਬੈਠੀ ਮ- ਮਾਰੀ ਜਾਂਦੇ ਪਾਸੇ।
ਲੱਗਦਾ ਕਿ ਨਹੀਂ?
ਨਾ ਉਹਨੂੰ ਦੱਸ ਕੇ ਅੰਦਰ ਵੜ ਗਈ ਛੇਤੀ। ਮੈਂ ਕਿਹਾ ਸੀ ਭਾਈ ਆਪਾਂ ਦੇਖਣ, ਮੈਂ ਸਮਾਨ ਚੱਕਦਾ ਹੀ ਸਾਰਾ ਵੀ ਚੱਲ ਆਪਾਂ ਦਵਾ।
ਮੇਰੀ ਗੱਲ ਸੁਣ ਲੈ, ਤੂੰ ਹਿਸਾਬ ਨਾਲ ਬੋਲਿਆ ਕਰ। ਕਦੇ ਮੈਨੂੰ ਤੂੰ ਗਹਾਰਾ ਕਹਿੰਦੀ ਆ, ਕਦੇ ਕੁਛ ਕਹਿੰਦੀ ਆ, ਕੀ ਕਰਾਂ ਤੇਰਾ ਖਾਨੀ ਆ?
ਮੈਂ ਕਦੋਂ ਕਹਣੀ ਮੇਰਾ ਖਾਨੀ ਆ?
ਆ ਫਿਰ ਜੋ ਚਿੱਤ ਕਰਦਾ ਤੂੰ ਲੱਗ ਜਾਨੀ ਆ।
ਚੱਲ ਬਹਿ
ਤੂੰ ਮਾਰਿਆ ਕਰ, ਤੇਰੇ ਕੋਲ ਹੈ ਨਹੀਂ ਘਰੇ ਖਾਣ ਨੂੰ, ਤੂੰ ਵੀ ਉਹਨੇ ਹਿੱਸੇ ਦੀ ਮਾਲਕਣ ਹੈ। ਲੈ ਕੱਲ ਦਾ ਗਿਆ ਹੈ, ਹਜੇ ਤੱਕ ਨਹੀਂ ਬੌੜਿਆ। ਮੁੰਡੇ ਨੂੰ ਵੀ ਫੋਨ ਕਰਕੇ ਭੇ ਕੱਲ ਪਤਾ ਕਰਿਆ, ਅੱਜ ਤੜਕੀ ਭੇਜਿਆ, ਹਜੇ ਤੱਕ ਨਹੀਂ, ਪਤਾ ਨਹੀਂ ਕਿੱਥੇ ਦਾ ਗਿਆ ਉਹ ਕਿੱਥੇ ਨਾ। ਲੈ ਆ ਆਉਂਦੇ ਨੇ।
ਤਾਇਆ ਤੂੰ ਨਾ ਕੁਛ ਬੋਲੀ, ਮੈਨੂੰ ਗੱਲ ਕਰ ਲੈਣ ਦੀ।
ਉਹ ਮੈਂ ਕਾਹਨੂੰ ਬੋਲਦਾ, ਮੈਂ ਤਾਂ ਪਹਿਲਾਂ ਵੀ ਨਹੀਂ ਸੀ ਬੋਲਿਆ।
ਹਾਂ ਬੇਬੇ ਕੀ ਜਲੂਸ ਕੱਢਿਆਗਾ ਆ, ਗੁਰਦੁਆਰਾ ਲੈ ਕੇ ਆਂਦਾ ਫੜ ਕੇ।
ਬੇ ਪੁੱਤ, ਮੈਂ ਤਾਂ ਕੋਈ ਜਲੂਸ ਨਹੀਂ ਕੱਢਿਆ ਹੈਗਾ। ਆਪਣੇ ਕੰਨੀ ਤਾਂ ਕੱਲ ਪੂਰਾ ਹੋ ਗਿਆ ਸੀ ਮਹੀਨਾ। ਮੈਂ ਕਿਹਾ ਵੀ ਭਾਈ ਤੇਰੀ ਚਾਚੀ ਨੂੰ ਵੀ ਮੰਜਾ ਚੱਕ ਕੇ ਭਾਈ ਆਪਦੇ ਕੰਨੀ ਕਰ ਲੈ, ਉਹ ਤਾਂ ਮੇਰੇ ਸਿਰੇ ਚੜ ਗਈ ਆ ਕੇ।
ਲੈ ਦੇਖ
ਇਹ ਤੀਹ ਇਕੱਤੀ ਨੂੰ ਕੀ ਮੱਝ ਆ ਕੋਈ ਵੀ ਤੀਹ ਨੂੰ ਨਹੀਂ ਸੂਗੀ ਤਾਂ ਇਕੱਤੀ ਨੂੰ ਸੂਜੂਗੀ।
ਜਦੋਂ ਮੈਂ ਜਦੋਂ ਆਪਦੇ ਕੰਨੀ ਉਹਨੇ ਪਿਛਲੀ ਵਾਰ ਅਠਾਈ ਦਾ ਮਹੀਨਾ ਸੀਗਾ, ਉਦੋਂ ਉਹਦੀ ਚਕਾਤਾ ਮੰਜਾ ਕਹਿੰਦੀ ਚੱਕ ਚੱਕ ਦੋ ਦਿਨ ਰਹਿੰਦੇ ਸੀਗੇ ਹਜੇ।
ਲੈ ਦੱਸ,
ਚੰਗਾ ਭਲਾ ਬੰਦਾ ਜਾਨਵਰ ਬਣਾ ਰੱਖਿਆ, ਦਸ ਦਿਨ ਉੱਧਰ ਦਸ ਦਿਨ ਇੱਧਰ।
ਆ ਗਏ ਧੱਕੇ ਖਾ ਕੇ ਹੈਂ?
ਆ ਗਿਆ ਆ ਗਿਆ।
ਨਾ ਜਦੋਂ ਤੂੰ ਮੇਰੇ ਘਰੇ ਹੁਣ ਉਹਦੀ ਤੇਰੇ ਦੋ ਮੂੰਹਾਂ ਨਾਲ ਲੜਦਾ ਤੇਰੇ ਹੈਂ? ਨਾ ਜਦੋਂ
ਆਹ ਦੇਖ ਇਹਨਾਂ ਦਾ ਨਾ, ਜਦੋਂ ਮੈਂ ਵਗ ਜਾਂਦਾ ਮਾੜਾ ਮੋਟਾ ਘਰੇ ਆ ਜਾਂਦਾ ਦੋ ਮਿੰਟ, ਇਹਨਾਂ ਦਾ ਕਾਟੋ ਕੋਲੇ ਸਾਹੀ ਰਹਿੰਦਾ। ਬੰਟੀ ਮੈਂ ਤੈਨੂੰ ਤਾਂ ਨਹੀਂ ਆਉਂਦਾ ਹੁੰਦਾ ਘਰੇ।
ਲੈ ਨਾ ਨਾ ਮੈਨੂੰ ਆਏਂ ਦੱਸ ਭਾਈ, ਖੜ ਜਾ ਸੋ।
ਮੇਰਾ ਤਾਂ ਜੀ ਕਰਦਾ ਵੀ ਮੈਂ ਬਸ ਤੇਰਾ ਜਿਹੜਾ ਮੈਂ ਫੈਸਲਾ ਲੈਣਾ ਨਾ ਮੈਂ ਲਈ ਲਵਾਂ।
ਲੈ ਫੈਸਲਾ ਲੈ ਲਾ, ਮੇਰੇ ਮੇਰੇ ਫੈਸਲਾ ਜ਼ਿਆਦਾ ਹੈ ਤੇਰੇ।
ਹਾਂ ਫੈਸਲਾ ਜ਼ਿਆਦਾ ਆ ਜਾਂਦਾ ਨਾਲੇ।
ਨਾ ਜਦੋਂ ਤੂੰ ਮੇਰੇ ਘਰੇ ਸੀ ਕੀ ਗੱਲ ਭਾਈ ਤੂੰ ਆਏਂ ਰੁੱਸ ਕੇ ਕਿਵੇਂ ਭੱਜਿਆ? ਜਦੋਂ ਮੈਂ ਲਈ ਗਈ ਮਗਰ ਪੈ ਕੇ, ਜਦੋਂ ਮੈਂ ਲਈ ਗਈ ਸੀ ਤੈਨੂੰ
ਆਹ ਦੇਖ ਮਗਰ ਪੈ ਗਈ। ਹਾਂ
ਹਾਏ ਵੇ, ਮੈਂ ਕੱਲੀ ਪੈ ਗਈ ਮਗਰ, ਮਗਰ ਤਾਂ ਇਹ ਵੀ ਪਈ ਸੀਗੀ। ਫਿਰ ਤੂੰ ਇਹਦੇ ਕੰਨੀ ਪੈ ਜਾਂਦਾ, ਜੇ ਮੈਂ ਤਾਂ ਮਗਰ ਪੈ ਗਈ ਸੀ।
ਲੈ ਦੱਸ
ਚੱਲ ਕੰਮ ਨਿਬੜਿਆ।
ਸਿਆਪੇ ਤਾਂ ਤੇਰੇ ਛੇੜੇ ਹੋਏ ਨੇ ਸਾਰੇ। ਨਾ ਜਦੋਂ ਇੱਕ ਤਾਂ ਰੋਟੀ ਦੇ ਦੇ ਫਿਰ ਕੀ ਲੋੜਾ ਹੁੰਦਾ ਸੀ?
ਭਾਬੀ ਜੀ ਮੇਰੀ ਗੱਲ ਸੁਣੋ।
ਲੈ ਭਾਬੀ ਜੀ ਦੇਖ ਲਾ।
ਉਹ ਮੇਰੀ ਗੱਲ ਤਾਂ ਸੁਣੋ, ਮੈਂ ਇਹਨੂੰ ਕਿਹਾ ਸੀਗਾ ਇੱਥੇ ਮਗਰ ਮੁੜ ਕੇ।
ਪਿੰਡ ਦਾ ਮਾਹੌਲ ਦੇਖਦੇ ਹੋ ਤੁਸੀਂ ਕੀ ਹੋਈ ਜਾਂਦਾਗਾ?
ਹਾਂ ਕੀ ਆ
ਹਾਂ
ਕਹਿੰਦੇ ਉਹਨਾਂ ਦਾ ਬੁੜਾ ਦਸ ਦਿਨ ਇੱਧਰ ਰਹਿੰਦਾ, ਦਸ ਦਿਨ ਉੱਧਰ ਰਹਿੰਦਾਗਾ।
ਫਿਰ ਪਿੰਡਾਂ ਵਾਲੇ ਦੇ ਦੇਣ ਰੋਟੀ, ਜਿਹੜੇ ਮਾਹੌਲ ਖਰਾਬ ਕਰਦੇ ਨੇ ਉਹ ਦੇ ਦੇਣ ਰੋਟੀ, ਉਹ ਲੈ ਜਾਣ ਘਰੇ ਆਪਦੇ।
ਆਹ ਦੇਖ ਲੈ,
ਇਹਨੂੰ
ਦਸ ਕੁ ਦਿਨਾਂ ਤੱਕ ਸਰਪੰਚ ਤੱਕ ਵੀ ਗੱਲ ਜਾਣ ਵਾਲੀ ਹੋਈ ਆ। ਹਾਂ
ਭੈਣ ਘੜਾ ਦੇ ਖੜ ਕੇ ਸਰਪੰਚ ਆ ਜਾ ਤੇਰਾ ਵੱਡਾ ਸਰਪੰਚ।
ਨਾ ਆਹ ਦੇਖ ਲੈ ਇਹਨਾਂ ਦੀ, ਆਹ ਦੇਖ
ਇਹੀ ਗੱਲ ਸਰਪੰਚ ਮੂਹਰੇ ਕਹਿ ਦਿਓ।
ਹਾਂ ਨਾ
ਇਹਨਾਂ ਨੇ ਨਾ ਇਹਨਾਂ ਨੇ
ਹਾਂ
ਮੈਂ ਡਰਦੀ ਆ ਕਿਸ ਤੋਂ?
ਆਹ ਚੀਜ਼ਾਂ ਆ
ਲੈ
ਮੈਂ ਡਰਦੀ ਆ, ਖਾਂਦਾ ਪੀਂਦਾ ਕਰਦੀ ਆ ਮੈਂ।
ਆਹ ਜਵਾਨ ਹੈ ਨਾ ਜਿਹੜੀ, ਇਹ ਨਹੀਂ ਉਹ ਕਰਨ ਦਿੰਦੀ ਮੈਨੂੰ ਬਸਣ ਦਿੰਦੀ ਇੱਥੇ ਬਸਣ ਨਹੀਂ ਦਿੰਦੀ ਇਹ।
ਆਹੋ ਜਵਾਨ ਲੈ ਬਸੋ ਨਹੀਂ ਦਿੰਦੀ ਉਹਨੂੰ ਗਾ ਦੀ।
ਹਾਂ
ਨਾ ਮੇਰੀ ਗੱਲ ਸੁਣ, ਮੈਂ ਕਿਹਾ ਚੱਲ ਅੱਜ ਵਿਸਾਖੀ ਹੈ, ਹੈਂ, ਮੈਂ ਕਿਹਾ ਚੱਲ ਵਿਸਾਖੀ ਤੇ ਜਾ।
ਨਾ ਤੂੰ ਇੱਕ ਦਿਨ ਦੀ ਖਾਤਰ ਕਿਉਂ ਰੌਲਾ ਪਾਇਆ ਫਿਰ?
ਹਾਂ ਨਾ ਰੌਲਾ ਪਾਇਆ, ਮੈਂ ਕਿਹਾ ਬਣਾਓ ਰੋਟੀਆਂ ਹੁਣ ਤਾਂ ਦੁਨੀਆ ਦਾ ਪੂੜੇ ਲਾ ਕੇ।
ਤੂੰ ਹੁਣ ਬਣਾ ਲੈ, ਹੁਣ ਬਣਾ ਲੈ ਦੋ ਰੋਟੀਆਂ। ਮੇਰਾ ਹੋਇਆ ਪਿਆ ਗਾ।
ਮਾਂ
ਰੋਟੀ ਸਾਂਝੀ ਵੀ ਬਣ ਸਕਦੀ ਆ।
ਕਿਉਂ
ਹਾਂ
ਨਾ ਕੀ ਨਹੀਂ ਸਾਡੇ ਮੇਰੇ ਕਿਉਂ ਆਇਆ ਹੁੰਦਾ?
ਲੈ।
ਸਾਡੇ ਤਾਂ ਸਾ- ਆਈ ਦੇਖ ਤੁਹਾਨੂੰ ਦੂਰੋਂ ਦੂਰੋਂ।
ਬੰਟੀ, ਮੈਂ ਤਾਂ ਯਾਰ ਜਾਨਾ ਬਸ, ਮੈਂ ਇੱਥੋਂ ਮੈਨੂੰ ਤੂੰ ਲਿਆ ਆਹ ਕਲੇਸ਼ ਮੈਂ ਇੱਥੋਂ ਨਹੀਂ ਚੱਲਿਆ ਜਾਂਦਾ।
ਉਹ ਤਾਂ ਦੋ ਮਿੰਟ ਖੜਦਾ ਯਾਰ, ਸੁਣ ਲੈ ਇਹਨਾਂ ਦੀ ਕੀ ਕਹਿੰਦੀ ਜਣੀ।
ਹੁਣ ਸੁਣਨ ਦੀ ਵੀ ਸ਼ਕਤੀ ਰੱਖਿਆ ਕਰ, ਸੁਣ ਲੈ, ਆ ਦੇਖ ਲੈ, ਇ- ਇੰਨਾ ਨੂੰ ਤਾਂ ਇੰਨਾ ਨੂੰ ਤਾਂ ਇੰਨਾ ਦੇਤਾ, ਸੋਨੂੰ ਤਾਂ ਇੰਨਾ ਦਿੱਤਾ, ਮੈਨੂੰ ਡਲੇ ਵਾਂਗੂ ਕੱਢ ਕੇ ਮਾਰਿਆ ਹੈ।
ਹਾਂ, ਜੇ ਕੀ ਸੁਣਦੀ ਸੁਣਦੀ ਸਕਤੀ, ਗਾਲਾਂ ਸੁਣਨਾ ਇਹਨਾਂ ਤੋਂ
ਮੇਰਾ ਕੋਈ ਬਰਾਂਡਾ ਨਹੀਂ, ਕੁਛ ਹੋਰ ਨਹੀਂ, ਸਾਰਾ ਮੈਨੂੰ ਆਏ ਕਿਹੜਾ ਸਾਰੇ ਪਾਸੇ ਦਰਿਆਵ ਤੋਂ ਆ
ਨਾ ਫਿਰ ਸਾਤੋਂ ਸਾਂਭਿਆ ਨਹੀਂ ਜਾਂਦਾ। ਮੈਂ ਕਹਿੰਦਾ ਮੇਰੇ ਕੋ ਮੈਂ ਕੀ ਲੈ ਕੇ ਜਾਣਾ, ਹਿੱਕ ਤੇ ਧਰ ਕੇ ਲੈ ਕੇ ਜਾਣੇ ਆ ਯਾਰ।
ਨਾ। ਜਦੋਂ ਮੈਂ ਜਦੋਂ ਮੈਂ ਇਹਨੂੰ ਲੈ ਜਾ ਫੇਰ ਵੀ ਮੇਰਾ ਦਰਿਆਵ ਤੋਂ, ਅੱਜ ਵੀ ਹੁਣ ਮੇਰਾ ਦਰਿਆਵ ਤੋਂ ਤੂੰ ਰੁੱਸ
ਤਾਂ
ਲੈ ਤੂੰ ਨਹੀਂ, ਤੂੰ ਤਾਂ ਸਾਡੇ ਘਰ ਤੇ ਵੀ ਮੱਚਦੀ ਆ।
ਕੇ ਭੱਜ ਗਿਆ
ਮੇਰਾ ਤਾਂ ਮੁੰਡਾ ਵੀ ਬਰਾਬਰ ਦਾ ਕੰਮ ਕਰਦਾ, ਮੇਰਾ ਬੰਦਾ ਵੀ ਕਰਦਾ, ਕਿਉਂ ਅਸੀਂ ਭੁੱਖੇ ਮਰਦੇ ਆ? ਤਾਂ ਇਹ ਜ਼ਮੀਨ ਖਾਵਾਂਗੇ।
ਨਾ, ਤਾਂ ਹੀ ਤਾਂ ਤੂੰ ਹੰਕਾਰੀ ਬਈਆਂ।
ਉਹ ਕੰਮ ਕਰਨੀ ਆ, ਨਹੀਂ ਸੁਣਦੀ ਕੀ ਆ।
ਹਾਂ,
ਦਿਮਾਗ ਖਰਾਬ ਕਰਤਾ ਇਹਨਾਂ ਨੇ, ਮੈਂ
ਹਾਂ,
ਤਾਂ ਹੀ ਹੰਕਾਰੀ ਬਈਆਂ ਤੂੰ।
ਤਾਂ ਹੀ ਨਹੀਂ ਬੈਠਾ ਸੀਗਾ।
ਐ ਕਰੋ, ਡਾਂਗਾ ਚੱਕ ਲਓ।
ਆਹੋ, ਕਾਲੀ ਪਈਆਂ।
ਹਾਂ, ਡਾਂਗਾ ਵਾਲਾ ਹੋਇਆ ਪਿਆ ਨਾਲੇ ਹੋਰ।
ਡਾਂਗਾ ਚੱਕ ਲਓ, ਡਾਂਗਾ ਵਾਲੇ ਕੰਮ ਹੋਇਆ ਪਿਆ ਭਾਈ। ਨਾ ਮੈਂ ਕਿ ਤੈਨੂੰ ਸਮਝਦੀ ਨਹੀਂ ਕੁਛ, ਮੇਰਾ ਵੀ ਜਵਾਕ ਆ, ਮੈਂ ਕਿਹੜਾ ਸਮਝਦੀ ਨਹੀਂ?
ਹਾਂ, ਸਮਝਦੀ ਨਹੀਂ ਹੈਗੀ।
ਤੂੰ ਤਾਂ ਚੱਪੇ ਨਹੀਂ ਕਰਦੀ, ਕੱਲ ਦੀ ਲੱਗੀ ਆ,
ਆਹ ਦੇਖ ਲੈ, ਦੋ ਰੋਟੀਆਂ ਦੀ ਖਾਤਰ ਏਦਾਂ ਨਹੀਂ
ਚੁੱਪੇ
ਇੱਕ ਮਿੰਟ
ਕਰਦੇ।
ਨਹੀਂ ਕਰਦੀ, ਲੈ ਮੈਂਟਰੀ ਦਮ ਲੈਂਦੀ, ਦਮ ਕਿਵੇਂ ਲਾਵਾਂ?
ਨਹੀਂ ਦਮ ਲੈਂਦੀ ਹੈਗੀ।
ਇੱਕ ਤਾਂ ਮੇਰੇ ਪ- ਪਹਿਲਾਂ ਇੱਕ ਇੱਕ ਦਿਨ ਪਹਿਲਾਂ ਤੋਰਤਾ ਮੇਰੇ ਕੰਨੀ, ਦੂਜਾ ਤੂੰ ਹਜੇ ਲੜਦੀ ਹੈ ਮੇਰੇ ਨਾਲ।
ਹਾਏ ਨੀ ਮੈਂ ਮਰ ਜਾ, ਇਹਦਾ ਨਾ ਇੱਕ ਦਿਨ ਲੋਟ ਆਇਆ।
ਬੰਟੀ,
ਕਮਾਲ, ਇੱਕ ਬੰਦਾ ਨਹੀਂ ਰਲਦਾ ਸੋਥੋਂ ਦੋਹਾਂ ਤੋਂ।
ਮੈਂ ਤਾਂ ਜਾਣਾ ਯਾਰ।
ਲੈ ਰਾਜਦਾ ਜ਼ਮੀਨ ਨਾ ਕਰਾ ਦੇ ਫਿਰ ਜਿਹੜੀ ਹੈਗੀ ਜ਼ਮੀਨ ਨਾ।
ਹਾਂ ਭਰਾ, ਉਹ ਸੋਨੂੰ ਹੀ ਦੂ, ਹੋਰ ਦੱਸ ਕਿਹਨੂੰ ਦੇਣੀ ਇਹਨੇ?
ਹਾਂ ਦੇਊਗਾ, ਦੇਊ ਕਦੋਂ?
ਹਾਂ, ਤੀਜਾ ਹੈਗਾ ਇਹਨਾਂ ਦਾ ਕੋਈ ਹੋਰ?
ਐ ਨਹੀਂ ਫਿਰ ਬੰਟੀ, ਉਹ ਬੰਟੀ, ਐ ਨਹੀਂ ਮਿਲਦੀ, ਐ ਨਹੀਂ ਮਿਲਦੀ ਜਿਹੜੇ ਹਿਸਾਬ ਨਾਲ ਇਹ ਮਿਲਦੀਆਂ
ਹਾਂ ਲੈ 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 ਲੈ
ਹਾਂ ਹਾਂ,
ਨੇ।
ਲੈ ਲੈ
ਸਹੀ ਆ ਫਿਰ।
ਹਾਂ ਨਹੀਂ ਮੈਂ ਹਾਂ
ਦੇਖ ਲੈ। ਹਾਂ
ਕਿਉਂ ਦਊਗਾ?
ਇਹ ਤਾਂ ਯਾਰ ਵੱਡੂ ਹੋ ਨਾ, ਖਾਣ ਵਾਲੇ ਵਾਂਗੂ ਪੈਂਦੀਆਂ ਨੇ ਯਾਰ,
ਦੇਖ ਉੱਤੋਂ ਦੀ ਲੱਤ ਇਹਦਾ, ਲੱਤ ਮਾਰ ਦੋ ਤੁਸੀਂ ਉਹਦੇ।
ਹੋਰ ਕਿਹਨੂੰ ਦੇਵਾਂਗਾ?
ਖਾਣ ਵਾਲੇ ਵਾਂਗੂ ਨਹੀਂ ਪੈਂਦੀਆਂ।
ਨਾ ਹੋਰ ਕਿਹਨੂੰ ਦੇਵਾਂਗਾ? ਹੋਰ ਕਿਹਨੂੰ ਦੇਵਾਂਗਾ ਜ਼ਮੀਨ? ਆਏ ਦੱਸ
ਗੁਰਦੁਆਰੇ ਨੂੰ ਦੇ
ਮੈਂ ਕਿਹਨੂੰ
ਮੈਨੂੰ।
ਦੂ।
ਮਰਜ਼ੀ ਦੇਵਾਂ
ਲੈ ਜਿਹਨੂੰ ਮਰਜ਼ੀ
ਹਾਂ
ਮੈਂ ਤਾਂ ਹੁਣ ਗੁਰਦੁਆਰੇ ਜਾ ਕੇ ਬਹਿ ਗਿਆ ਸੀ,
ਦੇਵਾਂ, ਅਸੀਂ ਫੇਰ
ਹਾਂ,
ਸਿੱਧੀ ਗੱਲ।
ਤੁਹਾਡੇ ਐਵੇਂ ਕੱਪੜੇ ਧੋਂਦੇ ਫਿਰੀਏ।
ਇਹਦਾ ਬੰਟੀ ਤੇ ਤਰਸ ਆ ਗਿਆ ਵਿਚਾਰੇ ਤੇ, ਚੱਲ ਬਾਬੇ ਕਹਿੰਦਾ ਤਾਇਆ ਯਾਰ ਤੂੰ ਕਹਿੰਦਾ ਘਰੇ ਕਲੇਸ਼ ਨਾ ਪਾ, ਉਹ ਮੈਂ ਪਾਉਣਾ ਕਲੇਸ਼, ਮਾਰੀ ਜਾਂਦੀਆਂ ਗੱਲਾਂ।
ਆ ਮੈਂ ਪਰ ਹੋਰ ਕੀ ਆ? ਨਾ ਤੂੰ ਮੈਨੂੰ ਐਂ ਦੱਸ।
ਹਾਏ, ਜੇ ਤੂੰ ਕਲੇਸ਼ ਨਾ ਪਾਉਂਦਾ ਨਹੀਂ, ਮੇਰੀ ਗੱਲ ਸੁਣ, ਨੀ ਮੇਰੀ ਗੱਲ ਸੁਣ, ਜੇ ਇਹ
ਬੰਟੀ, ਮੈਨੂੰ ਐ ਦੱਸ ਲੈ ਬੋਲਿਆ ਮੈਂ
ਗੱਲ ਤਾਂ ਸੁਣਦੀ ਨਹੀਂ।
ਕਲੇਸ਼ ਨਾ ਪਾਉਂਦਾ ਹੁੰਦਾ ਹੁਣ ਤੀਵੀਂ ਆ ਨਾ ਹੁੰਦਾ। ਹਾਂ, ਆ ਛੜਾ ਫਿਰਦਾ ਤਾਂ ਹੀ ਤਾਂ ਮਰਨਾ।
ਲੈ ਚੱਲ ਐ ਕਰ ਲੈ, ਗੱਲ ਸੁਣ
ਇਹਦਾ ਕੋਈ ਗੱਲ ਹੀ ਨਹੀਂ ਹੈਗੀ,
ਹਾਂ,
ਲਾ, ਆ ਵੀ ਤੇਰਾ
ਇਹਦੀ ਤਾਂ ਗੱਲ ਹੀ ਨਹੀਂ ਕੋਈ ਹੈਗੀ ਤੀਵੀਂ।
ਗੱਲ ਨਹੀਂ।
ਬਹਿ ਆ ਵੀ ਵਹਿਮ ਕੱਢ ਦੇਣਾ, ਦੂਰ ਕਰ ਦੇਣਾ ਤੇਰਾ ਵਹਿਮ,
ਹਾਂ,
ਹਾਂ,
ਕਰ ਦੂੰਗਾ ਵਹਿਮ।
ਲੈ ਹੁਣ ਤਾਂ ਤੈਨੂੰ ਗਾਂ ਦੀ ਮਿਲੂਗਾ, ਤੈਨੂੰ ਡੋਰ ਆਏ ਸਿੰਬਰ ਹੋਰ ਉਹਦੇ ਲੱਤਾਂ ਨੇ ਤੇਰੀਆਂ।
ਗੱਲ ਸੁਣ ਲੈ ਗੱਲ।
ਗੱਲ ਕਿਹੜੀ ਆ, ਗੱਲ ਕਰੀ ਕਿਹੜੀ ਜਾਂਦੀਆਂ ਨੇ, ਚੱਜ ਦੀ ਗੱਲ ਕਰਦੀਆਂ
ਹੋਰ ਆ ਆ ਦੋ
ਨਾ ਤਾਂ ਹੋਰ ਲੜਾਈ ਤਾਂ ਇਹ ਪਾਉਂਦਾ ਦੋਵੇਂ
ਨੇ। ਹਾਂ,
ਆ ਦੋ ਰੋਟੀਆਂ, ਆ ਦੋ ਰੋਟੀਆਂ ਨਾ ਨਵਾਂ ਬੰਜ ਖੜਾ ਕਰਨਗੇ।
ਪਾਸੇ।
ਲੈ ਬੰਟੀ, ਮੈਂ ਤੈਨੂੰ ਦੱਸਦਾ ਗੱਲ,
ਲੈ ਕਰ ਲੈ ਤੂੰ ਨਵਾਂ ਬੰਦ ਖੜੇ ਕਰ, ਦੇਖੀ ਜਾਊ
ਹੋ ਤੈਨੂੰ
ਨਵਾਂ
ਤੈਨੂੰ ਦੇਖ ਲਈ,
ਦੱਸ ਨਹੀਂ,
ਬੰਜ ਨਹੀਂ ਖੜਾ ਕਰਨਗੇ।
ਕਰ ਲੈ ਨਵਾਂ ਬੰਦ ਖੜਾ।
ਇਹਨੂੰ ਕਿਹੜੇ ਡੋਲੇ ਆਉਂਦੇ ਨੇ,
ਹਾਂ
ਇਹ ਪਿੰਡ ਦੇ ਮੁੰਡੇ ਗੱਲਾਂ ਕਰਦੇ ਨੇ ਵੀ ਕੀ ਕਰੀ ਜਾਂਦੇ ਇਹਨਾਂ ਦੇ ਘਰ 'ਚ,
ਕਿਹੜੀ ਤੀਵੀਂ ਇਹਦੇ ਉਹ।
ਕੋਈ ਨਹੀਂ, ਕੋਈ ਨਹੀਂ, ਦੇਖ ਲਓ।
ਚੱਲ ਕੀ ਰਿਹਾਗਾ, ਰੋਜ਼ ਲੜਾਈ ਹੁੰਦੀ ਆ।
ਬੰਟੀ, ਬੰਟੀ, ਮੈਂ ਤਾਂ ਚੱਲ
ਪਹਿਲਾਂ ਤੂੰ ਮੈਨੂੰ ਉਹ ਮੁੰਡਿਆਂ ਕੋਲੇ ਲੈ ਕੇ ਚੱਲ, ਮੈਂ ਕਿਹੜੇ ਨੇ ਮੁੰਡੇ ਉਹ?
ਮੁੰਡਾ ਇੱਕ ਹੋਵੇ ਤਾਂ ਦੱਸਾਂ, ਸਾਰਾ ਪਿੰਡ ਹੀ ਗੱਲਾਂ ਕਰਦਾਗਾ।
ਕਿ ਸਾਰਾ ਪਿੰਡ ਛੱਡ ਦੀ ਗੱਲ ਨਾ, ਸਾਰਾ ਪਿੰਡ ਸਾਡੀ ਖਾਤਰ ਵਿਹਲਾ ਬੈਠਾ ਵੀ ਸਾਡੀ ਗੱਲਾਂ ਕਰੀ ਜਾਂਦਾ, ਗੱਲਾਂ ਚਾਹੀਦੀਆਂ ਨੇ।
ਵਿਹਲੇ ਹੀ ਆ, ਉਹਨਾਂ ਨੂੰ ਤਾਂ ਗੱਲਾਂ ਚਾਹੀਦੀਆਂ ਨੇ। ਹਾਂ,
ਆ ਦੋ ਦੋ ਘੁੱਟਾਂ ਪਾਣੀ ਦੇ ਤਾਂ ਕੀ ਪੁੱਛਣੇ ਸੀ, ਰੋਟੀ ਖਵਾ ਦੇਣਗੀਆਂ ਇਹ, ਰੋਟੀ ਖਵਾ ਦੇਣਗੀਆਂ।
ਲੈ ਦੇ ਦੇ ਇਹਨੂੰ ਨੇਕੜੂ ਗਾਂ ਦੀ ਪਾਣੀ। ਨਾ ਤੂੰ ਸਾਨੂੰ ਤੂੰ ਤੂੰ ਟਿਚਰਾ ਕਰਦਾ, ਲੈ ਕੇ ਢੋਲੀ ਵਗ ਗਿਆ।
ਹਾਂ,
ਆਖੇ ਮੈਂ ਦੁੱਧ ਲੈ ਕੇ ਆਉਣਾ, ਮੈਂ ਕਿਹਾ ਤਿੰਨ ਕਿੱਲੋ ਪਵਾ ਲੈ, ਮੈਨੂੰ ਕੀ ਪਤਾ ਸੀ, ਮੈਂ ਤਾਂ ਭੋਲੀ ਕਮਲੀ।
ਉਹ ਡੈਰੀਆਂ ਬੰਦ ਹੋ ਗਈਆਂ ਸੀ
ਦੱਸਿਆ ਨੀ ਮੈਨੂੰ
ਹਾਂ
ਯਾਰ।
ਤੇਰਾ ਡੈਰੀ ਬੰਦ ਆ ਕਹਿੰਦਾ।
ਨਾ ਮੈਂ ਸੁਣ ਲੈ ਪਹਿਲਾਂ
ਹਾਂ
ਹਾਂ,
ਉਹ ਬੇ ਡੈਰੀਆਂ ਕਾਹਨੂੰ ਪੁੱਤ ਬੰਦ ਹੋਊਗਾ, ਇਹਦਾ ਲੱਛਣੇ ਭੈੜੇ ਨੇ।
ਪੂਰੀ ਸੁਣ ਲੈ। ਹਾਂ ਮੇਰੀ ਗੱਲ ਸੁਣ ਲੈ ਪਹਿਲਾਂ, ਪੂਰੀ ਗੱਲ ਸੁਣ ਲੈ।
ਹਾਂ,
ਲੈ ਸੁਣੋ, ਸੁਣ ਲੈ ਸਟੋਰੀ ਇਹਦੀ।
ਲੈ ਗਿਆ ਇੱਥੋਂ, ਮੈਂ ਕਿਹਾ ਲੈ ਜੀ, ਮੈਨੂੰ ਕਹਿੰਦਾ, ਮੈਨੂੰ ਵੜਿਆ ਕੇ ਲੈ ਗਿਆ, ਆਖੇ ਆ ਜਾ ਖੀਰ ਬਣਾਵਾਂਗੇ, ਰੋਟੀ ਆਖੇ ਆ ਜਾ ਪਕਾ ਦੇ।
ਅੱਛਾ,
ਮੈਂ ਤਾਂ ਰੋਟੀ ਪਕਾਉਣ ਨੂੰ ਤਿਆਰ ਹੋਈ ਬਈ। ਮੈਂ ਆਖਿਆ ਚੱਲ ਐਂ ਕਰੀ ਤਿੰਨ ਕਿੱਲੋ ਪਵਾ ਲਈ, ਵੀ ਚੱਲ ਤਿੰਨ ਕਿੱਲੋ ਪਵਾ ਲਈ, ਚੱਲ ਖੀਰ ਬਣਾ ਲਾਂਗੇ। ਹੈ ਮੈਂ ਬਦਾਮ ਲਿਆਈ, ਨਾਲੇ ਉਹ ਲਿਆਈ ਕੀ ਹੁੰਦਾ ਖੋਪਾ, ਠੂਠੀ ਫੜ ਲਈ। ਕਹਿੰਦਾ ਸਾਰਾ ਕੁਝ ਹੀ ਲੈ ਆਉਂਗਾ। ਆ ਕੇ ਮੀਨਾ ਜਿਹਾ ਹੋ ਕੇ ਪੈ ਗਿਆ।
ਲਾਲਚ ਤਾਂ ਬੇਬੇ ਤੂੰ ਵੀ ਕਰਦੀ ਸੀ।
ਓ
ਹਾਂ ਹਾਂ,
ਜੋ ਢੋਲੀ ਦੇਖੀ ਤਾਂ ਢੋਲੀ ਦਾ ਖੋਲਣ ਲੱਗੀ ਮੈਂ ਤਾਂ ਥੱਲੇ ਖਾਲੀ ਢੋਲੀ। ਕਿਸ ਤਰ੍ਹਾਂ ਕਰਦਾ ਸਾਨੂੰ ਨਾ
ਡੈਰੀਆਂ ਬੰਦ ਹੋ ਗਈਆਂ ਸੀ ਬੰਟੀ, ਉਹ ਆ ਗੱਲ ਸਮਝਦੀਆਂ ਨੇ।
ਇਹ ਕਹਿੰਦਾ ਮੈਂ ਪਰਤਾ ਕੇ ਦੇਖਦਾ ਸੀ ਦੋਵਾਂ ਨੂੰ। ਹਾਂ, ਕਹਿੰਦਾ
ਹਾਂ
ਦੇਖਦਾ ਸੀ ਪਰਤਾ ਕੇ ਖਾ ਲਾ ਫਿਰ ਪੂੜਾ।
ਜਦੋਂ ਦੁੱਧ ਵਾਲੀ ਢੋਲੀ ਸੀ, ਕਹਿੰਦਾ ਦੋਵੇਂ ਕਹਿੰਦੇ ਰੋਟੀ ਲਾ ਲਾ। ਹਾਂ,
ਹਾਂ ਤਾਂ ਹੀ ਖਾ ਲਾ ਪੂੜਾ ਫਿਰ।
ਤੂੰ ਹੁਣ ਤੂੰ ਮੈਨੂੰ ਐਂ ਦੱਸ, ਰੋਟੀ ਕਿਹੜੇ
ਮੁੱਕ ਦੀ ਗੱਲ ਦੱਸੋ ਤੁਸੀਂ ਕੀ ਕਹਿ ਚਾਹੁੰਦੇ ਹੋ ਤੋਂ?
ਕਿਹੜੇ ਘਰੇ
ਹਾਂ
ਜਾਂ ਤਾਂ ਭਾਈ ਸਾਡੇ ਨਾਲ ਜ਼ਮੀਨ ਕਰਾ ਦੇ
ਖਵਾਉਣਗੇ ਰੋਟੀ ਮੈਨੂੰ?
ਹਾਂ
ਹਾਂ,
ਜਿਹੜੀ ਹੈਗੀ ਆ, ਫਿਰ ਅਸੀਂ ਸਾਂਭਾਂਗੇ ਆਪੀ, ਅਸੀਂ ਹੱਸ ਕੇ ਸਾਂ।
ਹਾਂ, ਨਹੀਂ ਨਹੀਂ ਭਾਈ, ਸਾਥੋਂ ਪੱਕਦੀ ਨੀ ਰੋਟੀ।
ਹਾਂ ਦੇ ਤੇ ਸਹੀ
ਇਹ ਤਾਂ ਨਿੱਤ ਕਲੇਸ਼ ਕਰਦਾ ਆ ਕੇ। ਇੱਕ ਇੱਕ ਫੋਨ ਆ ਜਿਹੜਾ, ਇੱਕ ਫੋਨ ਆ ਜਿਹੜਾ ਉਹ ਸੁਣਾ, ਉਹ ਕਿ ਲੋਕਾਂ ਦਾ ਫੋਨ ਆਉਂਦੇ ਰਹਿੰਦੇ ਨੇ,
ਕੋਈ ਗੱਲ
ਦੇਖ
ਪਤਾ ਨਹੀਂ ਕਿਹਦੇ ਆਉਂਦੇ ਨੇ।
ਆ, ਏਡੇ ਏਡੇ ਇਲਜ਼ਾਮ, ਓਏ ਹਾਏ ਓਏ ਰੱਬਾ, ਏਡੇ ਏਡੇ ਇਲਜ਼ਾਮ
ਦੇਖ, ਫੋਨ ਦੀ ਗੱਲ ਹੈ।
ਓਏ ਉਹਦੀ ਚਿੱਟੀ ਦਾੜੀ ਹੋਈ ਪਈ ਆ, ਉਹਨੇ ਫੋਨ ਕਿਹਨੂੰ ਲਾਉਣੇ
ਏਡੇ ਏਡੇ ਇਲਜ਼ਾਮ
ਉਹ ਚਿੱਟੀ ਦਾੜੀ ਕਦੋਂ ਦੇਖਦਾ ਹੈ?
ਆ?
ਫੇਰ ਬੇ ਤੂੰ ਦਾੜੀ
ਫੋਨ ਆਉਂਦੇ ਨੇ ਇਹਨੂੰ।
ਆਉਂਦੇ ਆ ਫੋਨ।
ਮਗਰ ਨਾ ਜਾ।
ਮੈਂ ਤਾਂ ਜਾਨਾ ਯਾਰ, ਗੱਲ ਸੁਣ,
ਹਾਂ
ਖੜਦਾ ਰਹਿ ਯਾਰ ਦੋ ਮਿੰਟ, ਸੋਲਾ ਕਰ ਲੈਂਦਾ ਤੇ ਕੀ ਕਹਿੰਦੀਆਂ ਨੇ।
ਕੋਈ ਗੱਲ ਨਹੀਂ।
ਹਾਂ ਦਾੜੀ ਮਗਰ ਨਾ ਜਾ ਤੂੰ ਇਹਦੇ, ਵੀ ਦਾੜੀ ਚਿੱਟੀ ਹੋਈ ਪਈ ਆ ਇਹਦੀ, ਦਾੜੀ ਮਗਰ
ਇਹ ਜਲੂਸ ਕੱਢਿਆ ਇਹਨਾਂ ਨੇ ਮੇਰਾ,
ਅਸੀਂ ਤਾਂ ਮੇਰੀ
ਮੈਂ
ਨਾ ਜਾ ਤੂੰ।
ਗੱਲ ਸੁਣ,
ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਰਦੇ ਹੋਏ?
ਹਾਂ
ਹਾਂ
ਬੋਲਦੀਆਂ ਦੇਖ ਕਿਵੇਂ ਨੇ।
ਸਾਨੂੰ ਤਾਂ ਸ਼ਰਮ ਆਉਂਦੀ ਨੀ, ਇਹਨੂੰ ਆਉਂਦੀ ਆ?
ਹਾਂ, ਕੀ
ਇਹਨੂੰ ਆਉਂਦੀ ਆ?
ਫਿਰ ਇਹਨਾਂ ਕੋਲੇ ਕੀ ਪ੍ਰੂਫ ਆ? ਬੰਟੀ ਤੂੰ
ਦੱਸ ਮੈਨੂੰ।
ਲੈ ਫੋਨ ਦੇਖ ਲੋ ਇਹਦਾ।
ਦੇਖ ਲੈ ਨੰਬਰ ਮੇਰਾ ਜਦ ਤੂੰ ਆਇਆ ਤਾਂ
ਲੈ ਫੋਨ
ਹਾਂ
ਉਹ ਮੇਰੀ ਗੱਲ ਸੁਣ
ਸਾਨੂੰ ਤਾਂ ਫੜਾਉਂਦਾ ਨੀ।
ਲੈ ਤਾਇਆ,
ਪੁੱਤ, ਮੇਰੀ ਗੱਲ ਸੁਣ, ਕੱਲ ਅਸੀਂ ਤਾਂ ਲੜੀ ਜਾਈਏ, ਇਹਨੂੰ ਤਾਂ ਫੋਨ ਆਈ ਜਾਣਾ,
ਲੈ
ਹੁਣ ਫੋਨ ਨਾ ਨਹੀਂ
ਚੁੱਪ ਕਰਕੇ ਬਾਹਰ ਉਤਰ ਗਿਆ।
ਸੋਡਾ ਦਾ ਰੋਜ਼ ਦੀ ਕੰਮ ਲੜਦਾ। ਹਾਂ, ਹੁਣ ਹੋਰ ਕੀ ਕਰਿਆ ਉਹ?
ਮਰੀ ਜਾਂਦਾ, ਕੋਈ ਨਹੀਂ, ਕੋਈ ਗੱਲ ਨਹੀਂ ਬਾਈ।
ਕੀ ਚੱਜ ਕਰਦਾਗਾ, ਕੀ ਲੱਛਣ ਬੰਨ ਰੱਖਿਆ ਲੈ। ਹਾਂ ਤਾਂ ਆਖਿਆ ਵੀ ਛੋਟੀ ਕੰਨੀ ਬਾਗਾ, ਛੋਟੀ ਨੂੰ ਹੀ ਜਾਣਦਾ।
ਤੁਸੀਂ ਮੁੱਕ ਦੀ ਗੱਲ ਦੱਸੋ, ਸਿਆਪਾ ਨਿਬੇੜੋਗੇ ਕਿ ਨਹੀਂ ਨਿਬੇੜਦੇ?
ਹਾਂ ਸਿਆਪਾ ਮੈਂ ਮੇਰੀ ਗੱਲ ਸੁਣ ਲਾ, ਕੱਤੀ ਦੇ ਮਹੀਨੇ ਮੈਂ ਤੇਰੀ ਮਾਂ ਨੂੰ ਵੀ ਕਿਹਾ ਸੀ, ਇਹ ਵੀ ਸਿਆਪੇ ਸੇੜਦੀ ਆ।
ਹਾਂ ਹਾਂ ਹਾਂ,
ਜੇ ਇੱਕ ਤਾਂ ਰੋਟੀ ਦੇਣ ਦੀ ਫਿਰ ਕੀ ਲੋੜਾ ਹੁੰਦਾ ਸੀ?
ਪਹਿਲਾਂ ਤਾਂ ਮੈਨੂੰ ਤੀਹ ਇਕੱਤੀ ਦੱਸੋ ਕੀ ਹੈ।
ਇਹ ਕੱਤੀ ਦਾ
ਪਰ ਪਹਿਲਾਂ ਅਠਾਈ ਦਾ ਮਹੀਨਾ ਸੀ, ਹੁਣ ਮੇਰੇ ਕੀ ਬੱਸ ਆ, ਹੁਣ ਇਕੱਤੀ ਦਾ ਮਹੀਨਾ ਆ ਗਿਆ।
ਹਾਂ,
ਕਹਿੰਦੀ ਮੈਂ ਇੱਕ ਤਾਂ ਰੱਖਦੀ ਨਹੀਂ, ਇਹਨੇ ਇੱਕ ਤਾਂ ਰੱਖਣਾ ਮੇਰੇ ਕੰਨੀ ਬਾਗਾ। ਕਿ ਮੈਂ
ਇਹ ਕੋਈ ਨੈਟ ਪੈਕ ਹੈਗਾ ਵੀ ਤੇ ਇੱਕ ਦਿਨ ਵੱਧ ਨਿਭਾਉਣੀ ਨਹੀਂ ਹੈਗਾ? ਤੁਸੀਂ ਤਾਂ ਕੰਪਨੀ ਵਾਲਾ ਹਿਸਾਬ ਲਾ ਰੱਖਿਆ, ਇੱਕ ਦਿਨ ਵੱਧ ਨਹੀਂ ਦੇਣਾ ਬੰਦੇ ਨੂੰ।
ਲੈ ਕੰਪਨੀ ਵਾਲਾ ਹਿਸਾਬ ਲਾ ਰੱਖਿਆ, ਇਹ ਕਿਤੇ ਘਾਟਾ ਕਿਸੇ ਨਾਲ ਵੀ।
ਹਾਂ, ਕੀ ਘੱਟ ਹੈਗਾ?
ਹਾਂ
ਆਂਟੀ ਮੈਨੂੰ ਨਹੀਂ ਪਤਾ, ਆ ਜਾ ਤੈਨੂੰ ਮੈਂ ਦੱਸਦਾ ਜਿਹੜਾ ਕੁਛ ਮੈਂ ਕਰਨਾ ਹੁਣ ਮੈਂ ਦੱਸੂ।
ਚੱਲ ਯਾਰ, ਤਾਂ ਦਿਮਾਗ ਖਰਾਬ ਕਰ ਰੱਖਿਆ ਇਹਨਾਂ ਨੇ, ਕਿਹੜਾ ਇੱਕ ਪਾਸਾ
ਹੁਣ ਤੂੰ ਕੀ ਕਰੇਗਾ ਤੂੰ?
ਕੋਈ ਨਹੀਂ ਮੈਨੂੰ
ਕਰਨਾਗਾ।
ਉਹ ਬਾਗ ਜਾ, ਬਾਗ ਜਾ, ਕਰ ਲੈ ਕਰ
ਹਾਂ,
ਲੈ ਜਾਣਦਾ ਤੈਨੂੰ, ਤੂੰ ਜਾ ਕਰ ਲੈ, ਕੀ ਕਰ ਲੇਗਾ?
ਲੈ ਜਿਹੜਾ ਕਰ ਲੈ, ਜਾ ਜਾ। ਹਾਂ, ਕਰ ਲੂ ਇਹ।
ਹਾਂ।
ਗੱਲ ਸੁਣ ਮੇਰੀ, ਮੈਂ ਦੱਸਦਾ ਬੰਟੀ, ਮੇਰੀ ਗੱਲ ਸੁਣ, ਮੈਂ ਆਇਆ ਪਿਆ ਤੰਗ ਇਹਨਾਂ ਤੋਂ।
ਇਹ ਕੀ ਚੱਕਰ ਆ? ਬੰਗ ਤਾਂ ਮੈਂ ਵੀ ਆਇਆ ਪਿਆ, ਸੁਣਦੇ ਤਾਂ ਹੈ ਨਹੀਂ ਕਿਸੇ ਦੀ।
ਪੁੱਤ ਮੇਰੀ ਗੱਲ ਤਾਂ ਸੁਣ, ਤੂੰ ਬਿਲਕੁਲ ਸਹੀ ਸਮਝਿਆ, ਠੀਕ ਹੈ।
ਹਾਂ ਹਾਂ
ਮੈਂ ਕੱਲ ਨੂੰ ਜੇ ਨਾ ਤੂੰ ਜਾਂਦਾ, ਮੈਂ ਚੁੱਪ ਕਰਕੇ ਕਚਹਿਰੀਆਂ 'ਚ ਜਾਣਾ ਸੀ ਅੱਜ।
ਹਾਂ ਹਾਂ, ਅੱਛਾ, ਹਾਂ,
ਹਾਂ, ਆਪਾਂ ਤਾਂ ਸਿੱਧਾ ਗੁਰਦੁਆਰੇ ਦੇ ਨਾਂ ਲਵਾ ਦੇਣੀ ਸੀ।
ਅੱਛਾ, ਹਾਂ ਹਾਂ ਹਾਂ
ਤੇ ਹੁਣ ਜਿਹੜੀ ਆਹ ਕਾਟੋ ਕੋਲੇ ਸੁਣ ਲਿਆ ਮੈਂ ਇਹਨਾਂ ਦਾ, ਹੁਣ ਤਾਂ ਭਰਾਵਾ ਰਾਜੀ ਰਹਿ, ਗੁੱਸੇ ਰਹਿ, ਆਪਾਂ ਤਾਂ ਵਿਆਹ ਕਰਾਉਣਾ ਤੇ ਗੱਲ ਆ
ਹਾਂ। ਤਾਇਆ ਕਿਆ ਉਹਨਾਂ ਦੇ ਕਈਆਂ ਹੋਈਆਂ ਗੱਲਾਂ ਸੱਚ ਕਰਨ ਨੂੰ ਫਿਰਦਾ? ਮੈਂ ਤਾਂ ਤੇਰੇ ਤੇ ਇੰਨਾ ਮਾਣ ਕਰਦਾ ਵੀ ਮੇਰਾ ਤਾਂ ਤਾਇਆ ਹੈ ਹੀ ਨਹੀਂ ਯਾਰ।
ਯਾਰ। ਫਿਰ ਮੇਰੀ ਗੱਲ ਸੁਣ ਯਾਰ, ਫਿਰ ਇੰਨਾ ਕਿਉਂ ਕਲੇਸ਼ ਕਰਦੀਆਂ ਨੇ?
ਜਾ। ਹਾਂ ਹਾਂ, ਯਾਰ ਹੁਣ ਤੇਰੇ ਸਾਹਮਣੇ ਮੈਂ ਬੋਲ ਕੀ ਆਇਆ ਉਹਨਾਂ ਨੂੰ?
ਫਿਰ ਦੋ ਰੋਟੀਆਂ ਦੀ
ਮੈਂ ਉਹਨਾਂ ਦੀ ਸਪੋਰਟ ਕੀਤੀ ਹੈ, ਤੇਰੇ ਤੇਰੇ ਨਾਲ ਖੜਾ ਕਿ ਨਹੀਂ ਖੜਾ?
ਬਿਲਕੁਲ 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 ਤੂੰ ਖੜਿਆਂਗਾ, ਪਰ ਤੇਰਾ ਖੜਨ ਨਾਲ ਕੀ ਬਣੂਗਾ ਜਦੋਂ ਤੂੰ ਤਾਂ ਘਰੇ ਹੁੰਦਾ ਨਹੀਂ।
ਹਾਂ ਹਾਂ ਹਾਂ,
ਤੈਨੂੰ ਪਤਾ ਮੇਰੀ ਕੁੱਤੇ ਵਰਗੀ ਜੂਨ ਕਰਤੀ ਇਹਨਾਂ ਨੇ। ਆਹ ਇਹਨਾਂ ਮੈਂ ਕੀ ਜਾਣਾ, ਮੈਂ ਤਾਂ ਤੈਨੂੰ ਦੱਸਤੀ ਗੱਲ ਵੀ ਆਪਾਂ ਤਾਂ ਸਿੱਧੀ ਗੱਲ ਆ, ਆਪਾਂ ਤਾਂ ਤੇਰੀ ਤਾਈ ਨਵੀਂ ਲੈ ਕੇ ਹੀ ਆਉਣੀ ਆ ਹੁਣ, ਤੂੰ ਬੋਲੀ ਨਾ, ਤੂੰ ਨਾ ਬੋਲੀ ਵਿੱਚ।
ਹੁਣ ਤੂੰ ਦੱਸ ਕੀ ਚਾਹਣਾ ਫਿਰ? ਹਟਦਾ ਨਹੀਂ ਆ ਤੂੰ।
ਹਾਂ, ਆ, ਉਹ ਤੂੰ ਕਹਿੰਦਾ ਉਹ ਗੱਲ ਤਾਂ ਸੁਣਾ।
ਚਲ ਦੇਖੀ ਜਾਊ ਫਿਰ। ਹੋਰ ਯਾਰ ਤੂੰ ਸੁਣਦਾ ਤਾਂ ਹੈ ਨਹੀਂ।
ਲੈ ਇਹ ਵੀ ਗੁੱਸੇ ਹੋ ਕੇ ਭੱਜ ਗਿਆ।
ਦੇਖ ਲਾ ਨੀ ਲੱਕੀ ਨੀ, ਪੈਰਾਂ ਤੇ ਪਾਣੀ ਨੀ ਪੈਣ ਦਿੰਦਾ, ਨੀ ਕਿਹਾ ਜਿਹਾ ਬੰਦਾ।
ਹਾਂ ਨੀ ਮੈਂ ਮਰ ਜਾ। ਨੀ ਮੇਰੀ ਗੱਲ ਸੁਣ, ਕੀ ਪਤਾ ਮਰਨੇ ਦੀ ਕਿਸੇ ਨਾਲ ਗੱਲ ਹੋਵੇ ਤਾਂ ਹੀ ਹਵਾ ਮਾਰਦਾ ਹੈ।
ਨੀ ਫੋਨ ਤਾਂ ਮੈਂ ਵੀ ਦੇਖਿਆ ਇਹਨੂੰ ਆਉਂਦਾ ਹੈ।
ਹਾਂ, ਤਾਂ ਹੀ ਤਾਂ ਕਹਿੰਦੇ ਫੋਨ ਆਉਂਦੇ ਰਹਿੰਦੇ ਨੇ, ਹੋਊਗੀ ਕੋਈ ਨਾ ਕੋਈ ਗੱਲ ਤਾਂ।
ਮੇਰੀ ਗੱਲ ਸੁਣ ਲਾ, ਜਾਂ ਤਾਂ ਹੱਥ ਵੜਾ ਲੈ, ਜ਼ਮੀਨ ਜੀ ਜਿਹੜੀ ਹੈਗੀ ਨਾ ਕਰਾ ਲਾ, ਜਾਂ ਤਾਂ ਕੁਛ ਕਰ ਲਾ। ਪਹਿਲਾਂ ਨੀ ਤੂੰ ਤਾਂ ਬੋਲਣ ਵਾਲੀ ਆ, ਨਹੀਂ ਤਾਂ ਤੂੰ ਕੁਛ ਹੋਵੇ ਠੇਲਾ।
ਹਾਏ ਹਾਏ, ਨੀ ਮੈਂ ਕੀ ਕਰਾਂ, ਉਹ ਤਾਂ ਹੁਸ਼ਿਆਰੇ ਮਰਨਾ ਬਾਹਲਾ ਹੈ। ਤੈਨੂੰ ਪਤਾ ਨੀ ਖਾਲੀ ਢੋਲੀ ਲਿਆ ਕੇ ਦੇ ਦੀਦੀ।
ਨਾ ਤੂੰ ਤਾਂ ਮੈਂ ਤਾਂ ਪਹਿਲਾਂ ਦੀ ਤੈਨੂੰ ਤੈਥੋਂ ਬੱਸ ਚ ਨਹੀਂ ਕਰਿਆ ਗਿਆ ਇਹ। ਆ ਇੱਕ ਬੰਦਾ ਨਹੀਂ ਤਾਂ ਸਮਾਂ ਤੂੰ ਰੋਟੀ ਪਿੱਛੇ ਲੜੀ ਜਾਂਦੀ ਹੈਗੀ।
ਹਾਏ, ਤੂੰ ਮੈਨੂੰ ਕੀ ਕਹਿਣੀ ਆ, ਮੈਂ ਇਹਨੂੰ ਕੀ ਬਸ ਚ ਕਰਦੀ, ਇਹ ਤਾਂ ਜਿੰਨਾ ਧਰਤੀ ਚ ਉਹਨਾਂ ਉੱਤੇ ਆ ਮਰ ਜਾਣਾ। ਹੁਣ ਨੂੰ ਵਿਆਹ ਨਾ ਜਾਂਦਾ, ਹੁਣ ਮੈਨੂੰ ਐ ਲੱਗਦਾ ਕਿਸੇ ਨਾਲ ਗਿੱਟ ਮਿੱਟ ਕਰ ਕਿਉਂ ਮਰਨੇ ਨੇ, ਤਾਂ ਹੀ ਹਵਾ ਮਾਰਦਾ ਰਹਿੰਦਾ ਆਪਣੇ ਤੇ।
ਹੁਣ ਜੇ ਮੈਂ ਮੇਰੀ ਗੱਲ ਸੁਣ ਲੈ, ਜੇ ਮੈਂ ਪਹਿਲਾਂ ਆਈ ਹੁੰਦੀ ਨਾ ਤੈਥੋਂ ਸਹੁੰ ਲੱਗੇ ਹੁਣ ਨੂੰ ਮੰਜੇ ਮੈਚ ਦਾ ਕੀਤਾ ਹੁੰਦਾ ਇਹ। ਇਹੋ ਜਿਹਾ ਬੰਦਾ ਰੁੱਸ ਰੁੱਸ ਭੱਜਦਾ।
ਹਾਏ, ਮੈਂ ਤਾਂ ਕਹਿ ਨਾ ਤੂੰ ਇੱਕ ਮਿੰਟ, ਤੂੰ ਐ ਮਾਰ ਤਾਂ ਦਿੰਦੀ ਆ ਭਕਾਈ ਮੈਨੂੰ, ਤੂੰ ਕਰ ਲੈਂਦੀ ਨਾ ਲਿਜਾ ਕੇ ਮੰਜੇ ਵਿੱਚ ਦਾ।
ਮੈਂ ਤੇਰੇ ਵਾਂਗੂ ਆਈ ਨਹੀਂ ਆ ਮੁਸਕਨ ਬੂਟੀ ਵੀ ਨਹਾਉਂਦੀ ਧੋਂਦੀ ਫਿਰ ਆਉਂਦੀ ਉੱਥੋਂ ਵਿੱਚ ਵੜ ਗਈ ਨਾ ਬਾਥਰੂਮ ਦੇ ਜਦੋਂ ਭਾਲ ਕੇ ਆਇਆ। ਮੈਂ ਤੈਨੂੰ ਕਿਹਾ ਖੜ ਜਾ, ਮੇਰੇ ਨਾਲ ਗੱਲ ਤਾਂ ਕਰ ਲੈਂਦੀ ਪਹਿਲਾਂ।
ਨੀ ਸਾਰਾ ਪਿੰਡ ਤਾਂ ਭੌਂਕ ਕੇ ਆਈ ਸੀਗੀ, ਫਿਰ ਹੁਣ ਨਹਾਉਣਾ ਤਾਂ ਹੈਗਾ ਹੀ ਸੀਗਾ।
ਹਾਂ, ਖਾਣ ਲੱਗ ਗਈ ਸੀ ਤੇਰੇ ਨਹਾਉਣ ਨੂੰ
ਅੱਲਾ ਦੀ, ਚੱਲ ਚੱਲ ਚੰਗਾ, ਤੂੰ ਜਾ ਆਪਦੇ ਘਰ ਨੂੰ, ਤੂੰ ਵੀ ਨਾ ਚੜ ਜਾ ਕਰ ਮਤਲਬ ਲਤਵਾ ਕੇ।
ਹਾਂ, ਜਾ ਆਪਦੇ ਘਰ ਨੂੰ, ਚੜ ਚੜ ਕੇ ਆਵਾਂ, ਚੜ ਚੜ ਕੇ ਆਵਾਂ ਨਾ।
ਹੂੰ, ਤੂੰ ਸਾਂਭ ਲੈਂਦੀ, ਤੂੰ ਕਰ ਲੈਂਦੀ ਮੇਚ ਦਾ।
ਹਾਂ ਨਾ ਮੇਰਾ ਕੀ ਸਾਲਾ ਲੱਗਦਾ।
ਬੱਸ ਕਰੋ, ਬੱਸ ਕਰੋ, ਬੱਸ ਕਰੋ, ਕਿਉਂ ਜਲੂਸ ਕੱਢਿਆ? ਲੋਕ ਕੰਧਾਂ ਤੇ ਚੜ੍ਹ ਚੜ੍ਹ ਦੇਖੀ ਜਾਂਦੇ ਆ, ਕੋਠਿਆਂ ਤੇ ਜਿਹੜੇ ਖੜੇ ਨੇ।
ਦੇਖ ਲੈ, ਅੱਜ ਇਹਨੂੰ ਸ਼ਰਮ ਆਉਂਦੀ ਐ।
ਆਹੋ ਭਾਬੀ ਜੀ, ਤੁਸੀਂ ਵੀ ਚੁੱਪ ਕਰ ਜਾਓ।
ਲੈ
ਉਹ ਵਗ ਜਾ ਵਗ ਜਾ, ਰੁੜ ਜਾਣਾ, ਮੈਥੋਂ ਚੁੱਪ ਕਰਾਇਆ ਜਾਂਦਾ, ਇਹ ਚੁੱਪ ਨਹੀਂ ਕਰਾਉਂਦਾ ਮੇਰੇ ਤੇ ਆ ਜਾਣਾ ਜਦ ਤੱਕ ਮਹੀਨਾ ਪੂਰਾ ਹੋ ਜਾਂਦਾ ਝਗੜਾ ਨਾ ਮੰਜਾ।
ਦੇਖ ਲੈ, ਤੂੰ ਤੂੰ ਆ ਜਾ ਅੰਦਰ, ਮੈਂ ਤਾਂ ਲੈ ਕੇ ਜਾਵਾਂ ਫਿਰ ਮੇਰੇ ਕੰਨ ਦਬਾਤਾ। ਵਿਸਾਖੀ ਤੇ ਮੈਂ ਆਵਾਂ ਫਿਰ ਕਿ ਮੈਂ ਤਾਂ ਗਾਂਹ ਜਾਣਾ ਸੀ, ਮੈਨੂੰ ਤਾਂ ਅਸੀਂ ਵੀ ਚੱਲ ਵਿਸਾਖੀ ਤੇ ਜਾਵਾਂਗੇ, ਮੈਨੂੰ ਕੀ ਪਤਾ ਸੀ।
ਓਹੋ, ਤੂੰ ਵਗ ਜਾ, ਵਗ ਜਾ, ਵਗ ਜਾ, ਵਗ ਜਾ, ਕਰਕੇ ਦਿਮਾਗ ਨਾ ਖਾ ਫਾਲਤੂ।
ਮੈਂ ਤਾਂ ਸਾਰਾ ਮੇਰਾ ਪ੍ਰੋਗਰਾਮ ਖਰਾਬ ਕਰਤਾ। ਜੇ ਮੇਰਾ ਬੰਦਾ ਹੋਵੇ ਤਾਂ ਉਹ ਲੈ ਕੇ ਜਾਵੇ ਮੈਨੂੰ।
ਨੀ
ਬੋਲਣ ਨੂੰ ਮਰ ਜੇ ਤੀਵੀਂ ਕਿੱਥੇ ਅੱਡਾ ਲੱਗੀ ਹੈਗੀ।
ਹੋਏ ਗਿੱਠਕ ਦੀ ਜਨਾਨੀ ਆ, ਕਿੰਨਾ ਬੋਲਦੀ ਐ। ਵਗ ਜਾ ਵਗ ਜਾ। ਹੂੰ।